ਜਿਹੜੀ ਆਪਾਂ ਉੱਦੇ ਮਿੱਟੀ ਪਾਈ ਸੀਗੀ, ਤਿੰਨ ਚਾਰ ਦਿਨ ਹੋ ਗਏ ਮਿੱਟੀ ਖਿਲਾਰੀ ਜਾਂਦੇ ਹੁਣ। ਖਿਲਿਆਰਨੀ ਥੋੜ੍ਹੀ ਜਿਹੀ ਇਹ ਔਖੀ ਹੈਗੀ। ਅੱਜ ਮੈਨੂੰ ਲੱਗਦਾ ਚਾਰ ਦਿਨ ਹੋ ਗਏ ਪਾਈ ਨੂੰ ਅਤੇ ਹਜੇ ਵੀ ਮਿੱਟੀ ਜਮਾਂ ਐ ਉਵੇਂ ਦੀ ਉਵੇਂ ਹੀ ਪਈ ਹੈ। ਖਿਲਿਆਰਨੀ ਥੋੜ੍ਹੀ ਜਿਹੀ ਇਹ ਔਖੀ ਹੈਗੀ, ਕਿਉਂਕਿ ਇੱਕ ਤਾਂ ਟਰੈਕਟਰ ਦੇ ਟਾਇਰ ਥੋੜ੍ਹੇ ਘੱਟ ਹੈਗੇ ਅਤੇ ਸਲਿੱਪ ਦੇਈ ਜਾਂਦਾ। ਪਰ ਖਿਲਿਆਰਨ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਉਦੋਂ ਬਾਅਦ ਰਿਜ਼ਲਟ ਅਤੇ ਝੋਨੇ ਦਾ ਦਿਖਾਵਾਂਗੇ। ਵੈਸੇ ਇੰਨੀ ਮਿੱਟੀ ਨਾਲ ਵਾਹਣ ਦੇ ਵਿੱਚ ਇਹ ਘੱਟੋ ਘੱਟ ਦੋ ਦੋ ਇੰਚ ਮਿੱਟੀ ਆ ਜੂਗੀ। ਅਤੇ ਬਾਕੀ ਦੇਖਦੇ ਆ ਫਿਰ ਝੋਨੇ ਦਾ ਵੀ ਕੀ ਰਿਜ਼ਲਟ ਨਿਕਲਦਾ ਹੈਗਾ। ਅਤੇ ਆਪਾਂ ਪੁੱਛਿਆ ਸੀਗਾ ਪਿਛਲੀ ਵੀਡੀਓ ਦੇ ਵਿੱਚ ਵੀ ਇਹ ਮਿੱਟੀ ਦਾ ਫਾਇਦਾ ਹੈਗਾ ਕਿ ਕੋਈ ਨੁਕਸਾਨ ਹੈ, ਵੀ ਆਪਾਂ ਉਹ ਸਟਾ ਲਈ। ਵਿੱਚ ਬਾਈਆਂ ਦੇ ਬਹੁਤ ਸੋਹਣੇ ਕਮੈਂਟ ਆਏ। ਇੱਕ ਬਾਈ ਨੇ ਕਮੈਂਟ ਕੀਤਾ ਸੀ ਵਿੱਚ, ਕਹਿੰਦਾ ਵੀ ਇਹ ਤਾਂ ਉਹ ਕੰਮ ਹੈਗਾ ਜਿਵੇਂ ਪੁਰਾਣੇ ਟਾਈਮ ਦੇ ਵਿੱਚ ਬਲਦਾਂ ਨੂੰ ਨਹੀਂ ਆਪਾਂ ਘਿਓ ਚਾਰੀ ਜਾਂਦੇ ਸੀਗੇ ਸਾਲ ਸਾਲ, ਅਤੇ ਜਾ ਕੇ ਵਿਸਾਖੀ ਦੇ ਮੇਲੇ ਦੇ ਵਿੱਚ ਪਤਾ ਲੱਗਦਾ ਸੀਗਾ ਵੀ ਹਾਂ ਕਿਹਨੂੰ ਘਿਓ ਚਾਰਿਆ ਅਤੇ ਕਿਹਨੂੰ ਨਹੀਂ। ਕਹਿੰਦਾ ਵੀ ਇਹਦਾ ਉਹ ਕੰਮ ਹੈਗਾ। ਅਤੇ ਬਾਕੀ ਹੋਰ ਵੀ ਕਈ ਕਮੈਂਟ ਆਏ ਸੀਗੇ, ਕਹਿੰਦੇ ਵੀ ਹਜੇ ਤੱਕ ਇਹਦਾ ਫਾਇਦਾ ਹੀ ਹੈ, ਚੰਗੇ ਕਮੈਂਟ ਹੀ ਆਏ ਆ ਹਜੇ ਤੱਕ ਵੀ। ਅਤੇ ਇੱਕ ਸਾਡੇ ਪਿੰਡੋਂ ਹੀ ਆਇਆ ਸੀਗਾ ਕਮੈਂਟ ਮੇਰੇ ਚਾਚੇ ਦਾ, ਉਹ ਕਹਿੰਦਾ ਵੀ ਅਸੀਂ ਪਿੰਡ ਦਾ ਨਾਮ ਮੈਂ ਭੁੱਲ ਗਿਆ ਵੀ ਪਤਾ ਨਹੀਂ ਕਿਹੜੇ ਪਿੰਡ ਪਾ ਕੇ ਆਏ ਸੀਗੇ, ਅਤੇ ਕਹਿੰਦੇ ਵੀ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਖਿਲਿਆਰੀ ਜਾਂਦੇ ਹੈਗੇ, ਇੱਧਰੋਂ ਸਾਰੀ ਖਿਲਿਆਰਤੀ, ਉੱਥੋਂ ਤੱਕ ਖਿਲਿਆਰਤੀ, ਇੱਧਰ ਖਿਲਿਆਰਤੀ, ਅਤੇ ਆਹ ਢੇਰੀਆਂ ਜ਼ਿਆਦਾ ਰਹਿ ਗਈਆਂ। ਇੱਕ ਅਸੀਂ ਥੋੜ੍ਹਾ ਜਿਹਾ ਕੰਮ ਉਲਟਾ ਕਰ ਲਿਆ, ਢੇਰੀਆਂ ਜਮਾਂ ਖਾਲ ਦੇ ਨਾਲ ਲਹਾ ਲਈਆਂ। ਇਹ ਖਾਲ ਤੋਂ ਥੋੜ੍ਹੀਆਂ ਦੂਰ ਲਹਾਈਆਂ ਜਾਂਦੀਆਂ, ਕਿਉਂਕਿ ਢੇਰੀ ਇੱਕ ਪਾਸੇ ਨਹੀਂ ਖਿੱਲਰਦੀ, ਇੱਕ ਪਾਸਿਓਂ ਤਾਂ ਫਿਰ ਟਾਇਰ ਸਲਿੱਪ ਦੇਣ ਲੱਗ ਜਾਂਦੇ। ਚਾਰ ਚੁਫੇਰੇ ਜੇ ਖਿੱਲਰੀ ਹੋਵੇ ਮਿੱਟੀ ਫਿਰ ਵਧੀਆ ਰਹਿੰਦਾ। ਜਿਵੇਂ ਹੁਣ ਆਹ ਢੇਰੀ ਹੈ, ਇਹ ਚਾਰ ਚੁਫੇਰੇ ਖਿਲਾਰੀ ਹੈਗੀ, ਇਹ ਅੱਧੀ ਅੱਜ ਖਿਲਾਰਤੀ ਅਤੇ ਕੱਲ੍ਹ ਨੂੰ ਇਹਨੂੰ ਹਵਾ ਲੱਗ ਜੂਗੀ ਅਤੇ ਕੋਈ ਨਾ ਕੋਈ ਸੁੱਕ ਜੂਗੀ, ਫਿਰ ਇਹਨੂੰ ਖਿਲਾਰ ਦਾਂਗੇ। ਤਕਰੀਬਨ ਅੱਧੀਆਂ ਅੱਧੀਆਂ ਢੇਰੀਆਂ ਕਰਕੇ ਆਪਾਂ ਖਿਲਾਰੀਆਂ ਹੈਗੀਆਂ। ਅਤੇ ਦੱਸਿਓ ਜ਼ਰੂਰ, ਇਹਦੇ 'ਚ ਵੀ ਦੱਸਿਓ ਵੀ ਇਹਦਾ ਵੀ ਹਜੇ ਫਾਇਦਾ ਹੈਗਾ ਕਿ ਆਪਾਂ ਐਵੇਂ ਮੱਥਾ ਮਾਰੀ ਜਾਂਦੇ ਹੈਗੇ। ਅਤੇ ਜਿਹਨੇ ਜਿਹਨੇ ਪਾਈ ਹੈ ਉਹ ਦੱਸਿਓ ਬਾਈ ਬਣ ਕੇ ਕਮੈਂਟ ਕਰਕੇ ਜ਼ਰੂਰ ਵੀ ਇਹਦਾ ਫਾਇਦਾ ਹੈਗਾ ਕਿ ਹੈ ਨਹੀਂ ਗਾ। ਬਾਕੀ ਸਾਨੂੰ ਵੀ ਜਿੱਥੋਂ ਤੱਕ ਲੱਗਦਾ ਹੈਗਾ ਸਾਡੇ ਪਿੰਡ ਦੇ ਸਾਰੇ ਪਿੰਡ ਵਾਂਗੂ ਮਿੱਟੀ ਪਾਈ ਜਾਂਦੇ, ਜਿਨ੍ਹਾਂ ਦੇ ਰੇਤਲੇ ਵਾਹਣ ਹੈਗੇ ਉਹ ਮਿੱਟੀ ਪਾਈ ਜਾਂਦੇ ਆ ਸਾਰੇ। ਅਤੇ ਫੱਕ ਦੇਖ ਸਕਦੇ ਹੋ ਤੁਸੀਂ, ਫੱਕ।
ਹਾਂ, ਆਪਣੀ ਪਨੀਰੀ ਆ ਗਈ। ਪਨੀਰੀ ਵਾਲੀ ਸਾਈਡ ਸਾਰਾ ਥਾਂ ਇਹ ਇੱਧਰ ਇੱਧਰ ਚੰਗਾ ਹੈਗਾ, ਉਹ ਸਾਈਡ ਥੋੜ੍ਹਾ ਜਿਹਾ ਰੇਤਾ ਸੀਗਾ ਜ਼ਿਆਦਾ, ਤਾਂ ਕਰਕੇ ਉੱਥੇ ਜ਼ਿਆਦਾ ਪਵਾਈ ਹੈਗੀ। ਇੱਕ ਅਸੀਂ ਹੋਰ ਗਲਤੀ ਕਰ ਲਈ, ਥੋੜ੍ਹਾ ਕੰਪਿਊਟਰ ਜਿਹੜਾ ਅਸੀਂ ਪਹਿਲਾਂ ਲਾ ਲਿਆ, ਕੰਪਿਊਟਰ ਹੁਣ ਇਹਨੂੰ ਦੁਬਾਰੇ ਕਰਾਉਣਾ ਪਊਗਾ, ਉਹਦਾ ਕਰਕੇ ਖਰਚਾ ਥੋੜ੍ਹਾ ਦੁੱਗਣਾ ਹੋ ਜਾਊਗਾ। ਪਰ ਇੱਕ ਚੀਜ਼ ਅਸੀਂ ਵਧੀਆ ਕਰ ਲਈ, ਇਹਨੂੰ ਵਾਹ ਕੇ ਕੰਪਿਊਟਰ ਲਵਾ ਕਹਾ ਲਵਾ ਕੇ ਅਤੇ ਉਦੋਂ ਬਾਅਦ ਅਸੀਂ ਪਾਣੀ ਲਾ ਤਾ। ਪਾਣੀ ਲਾਉਣ ਤੋਂ ਬਾਅਦ ਵੀ ਐਂ ਆ ਥੱਲੇ ਕਰੜਾ ਥਾਂ ਹੋ ਗਿਆ ਅਤੇ ਮਿੱਟੀ ਜਿਹੜੀ ਖਿਲਾਰਨੀ ਉਹ ਸੌਖੀ ਹੋ ਗਈ। ਇੰਨਾ ਕੁ ਜ਼ਿਆਦਾ ਫਰਕ ਤਾਂ ਜ਼ਰੂਰ ਪੈ ਗਿਆ। ਤਕਰੀਬਨ ਤੀਜੇ ਹਿੱਸੇ ਵਾਂਗੂ ਮਿੱਟੀ ਖਿਲਾਰਤੀ। ਚਾਰ ਪੰਜ ਘੰਟੇ ਲੱਗੇ ਹਜੇ ਸਮਾਰ ਕੇ, ਟਾਈਮ ਵੀ ਨਹੀਂ ਲੱਗਿਆ ਸਮਾਰ ਕੇ। ਇਹ ਆ ਗਿਆ ਜੀ ਆਪਣਾ ਕੋਠਾ ਖੇਤ ਵਾਲਾ। ਅਤੇ ਬਾਈ ਬਣ ਕੇ ਉਹ ਜ਼ਰੂਰ ਦੱਸਿਓ ਵੀ ਜਿਹੜੇ ਜਿਹੜੇ ਬੰਦੇ ਕਿਸੇ ਨੇ ਪਾਈ ਹੈ ਮਿੱਟੀ ਇਹ, ਉਹ ਦੱਸਿਓ ਵੀ ਇਹਦਾ ਰਿਜ਼ਲਟ ਕਿਵੇਂ ਆ, ਵਧੀਆ ਕਿ ਬਾਕੀ ਤਕਰੀਬਨ ਜਿੱਥੋਂ ਤੱਕ ਸਾਨੂੰ ਲੱਗਦਾ ਵੀ ਇਹਦਾ ਰਿਜ਼ਲਟ ਚੰਗਾ ਹੀ ਹੋਊਗਾ, ਕਿਉਂਕਿ ਇਹ ਟੋਭੇ ਦੀ ਮਿੱਟੀ ਹੈ, ਇੰਨੇ ਸਾਲ ਹੋ ਗਏ ਪਾਣੀ ਦੇ ਵਿੱਚ ਪਈ ਨੂੰ, ਤਾਂ ਰੇਹ ਤਾਂ ਅਕਸਰ ਨੂੰ ਬਣਦੀ ਹੈ। ਆਹ ਪਨੀਰੀ ਅਤੇ ਆਹ ਪਨੀਰੀ ਆਪਾਂ ਇੱਕੇ ਦਿਨ ਲਾਈ ਸੀਗੀ ਅਤੇ ਇਹਦੇ ਵਿੱਚ ਆਪਾਂ ਬਹੁਤ ਕੁਛ ਪਾਇਆ ਸੀਗਾ। ਇਹ ਆਪਣੇ ਗੁਆਂਢੀ ਦੀ ਹੈ। ਇੱਥੇ ਥੋੜ੍ਹਾ ਥਾਂ ਦਾ ਪਤਾ ਨਹੀਂ ਕੀ ਚੱਕਰ ਹੈਗਾ, ਇਸ ਸਾਲ ਹਰ ਸਾਲ ਇੱਥੇ ਦੌਗੀਆਂ ਪੈਂਦੀਆਂ ਹੀ ਪੈਂਦੀਆਂ ਗੀਆਂ। ਤਾਂ ਪਨੀਰੀ ਦੇ ਵਿੱਚ ਵੀ ਅਸੀਂ ਇੱਕ ਐਕਸਪੈਰੀਮੈਂਟ ਕਰਕੇ ਦੇਖਿਆ ਕਿ ਵੀ ਜੇ ਆਪਾਂ ਥੱਲੇ ਬਾਹਲਾ ਕੁਛ ਸਿੱਟਦੇ ਹੈਗਾ, ਉਹਦੇ ਕੋਈ ਐਡਾ ਜ਼ਿਆਦਾ ਚੰਗਾ ਰਿਜ਼ਲਟ ਨਹੀਂ ਆਉਂਦਾ ਹੈਗਾ। ਇੱਕ ਵਾਹਣ ਨੂੰ ਵਾਹੁਣਾ ਨਹੀਂ ਚਾਹੀਦਾ ਹੈਗਾ। ਆਹ ਵਾਹਣ ਬਿਨਾਂ ਵਾਹੇ ਸੁਹਾਗੇ ਮਾਰ ਕੇ ਆ ਕੰਪਿਊਟਰ ਕਹਾ ਲਵਾ ਕੇ ਅਤੇ ਸੁਹਾਗੇ ਮਾਰੇ ਸੀਗੇ, ਨਾਲੇ ਤਾਂ ਇਹਦੇ ਨਾਲ ਜੜ ਨਹੀਂ ਥੱਲੇ ਹੁੰਦੀ, ਫ ਪੌਦ ਜਿਹੜੀ ਕਰੜੀ ਨਹੀਂ ਹੁੰਦੀ ਗੀ। ਅਤੇ ਬਾਕੀ ਇਹਦੇ ਵਿੱਚ ਆਪਾਂ ਕੁਛ ਵੀ ਨਹੀਂ ਪਾਇਆ, ਇਕੱਲਾ ਜਿੰਕ ਅਤੇ ਲੋਹਾ ਪਾਇਆ ਹੈਗਾ। ਰਿਜ਼ਲਟ ਬਹੁਤ ਸੋਹਣਾ ਹੈਗਾ ਅਤੇ ਫੱਕ ਵਾਲੀ ਵੀਡੀਓ ਨੂੰ ਵੀ ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਹੈਗਾ। ਇਹ ਹੈ ਜੀ ਖੇਤ ਦੇ ਨਜ਼ਾਰੇ, ਪੂਰਾ ਵਧੀਆ ਮਾਹੌਲ ਹੈ। ਬਾਕੀ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਵੀ ਕਿੱਥੇ ਕਿੱਥੇ ਝੋਨਾ ਲੱਗ ਚੁੱਕਿਆ ਹੈਗਾ। ਸਾਡੇ ਤਕਰੀਬਨ ਤੀਜਾ ਹਿੱਸਾ ਤਲਵੰਡੀ ਸਾਬੋ ਦੇ ਏਰੀਏ ਦੇ ਵਿੱਚ ਤੀਜਾ ਹਿੱਸਾ ਝੋਨਾ ਜਿਹੜਾ ਲੱਗ ਗਿਆ। ਛੇਤੀ ਫੱਕ ਤਾਂ ਇਸ ਸਾਈਡ ਸਾਡੇ ਥੋੜ੍ਹੇ ਵਾਹਣ ਕਮਜ਼ੋਰ ਆ, ਇਸ ਸਾਈਡ ਹੀ ਰਹਿ ਗਏ ਅਤੇ ਨਹੀਂ ਤਕਰੀਬਨ ਅਗੇਤੀ ਫੱਕ ਤਾਂ ਨੇੜੇ ਹੀ ਲੱਗ ਗਈ।